ਇਹਦੇ ਫਾਦਰ ਸੀਗੇ, ਉਹਨਾਂ ਦੀ ਡੈਥ ਹੋ ਗਈ ਸੀਗੀ ਅੱਜ ਤੋਂ 5 ਕੁ ਸਾਲ ਪਹਿਲਾਂ, ਤੇ 3 ਕੁ ਸਾਲ ਬਾਅਦ ਇਹਦੀ ਮਾਤਾ ਦੀ ਡੈਥ ਹੋ ਗਈ ਸੀ। ਤੇ ਐਤਕੀ ਸਾਨੂੰ ਇਹ ਸੀ ਵੀ ਚਲੋ ਇਹਦਾ ਠੇਕਾ ਹਿੱਸਾ ਦੇ ਕੇ ਇਹਨੂੰ, ਕੁਛ ਸਾਡੇ ਕੋਲੇ ਪੈਸੇ ਇਹਦੇ ਹੈਗੇ ਸੀਗੇ, ਮੰਨ ਲਓ ਠੇਕੇ ਤੇ ਜ਼ਮੀਨ ਤਾਇਆ ਤਾਈ ਵਾਹ ਰਹੇ ਨੇ, ਉਹ ਪੈਸੇ ਕੁਛ ਜੋੜੇ ਹੋਏ ਸੀਗੇ, ਕੁਛ ਐਤਕੀ ਠੇਕਾ ਦੇਣਾ ਸੀ ਇਹਨੂੰ। ਉਸ ਤੋਂ ਬਾਅਦ ਸਾਨੂੰ ਇਹ ਸੀਗਾ ਵੀ ਅਸੀਂ ਉੱਥੋਂ ਇਹਨੂੰ ਚੱਕ ਕੇ ਤੇ ਇੱਥੇ ਰਸਤੇ ਤੇ ਲੈ ਆਵਾਂਗੇ, ਇੱਥੇ ਭਰਤੀ ਪਾ ਕੇ ਇੱਥੇ ਘਰ ਬਣਾਵਾਂਗੇ ਇਹਦਾ।
ਚੀਜ਼ਾਂ ਰੱਬ ਨਾ ਕਰੇ ਕੱਲ੍ਹ ਨੂੰ ਕਿਤੇ ਸਾਡੇ ਬੱਚਿਆਂ 'ਤੇ ਹੋਣ ਤਾਂ ਫਿਰ ਇਹ ਚੀਜ਼ਾਂ ਨੂੰ ਅਬਜ਼ਰਵ ਕੀਤਾ ਜਾ ਸਕਦਾ, ਉੱਦਾਂ ਤਾਂ ਚੀਜ਼ਾਂ ਬਿਆਨ ਹੀ ਨਹੀਂ ਹੋ ਸਕਦੀਆਂ। ਬੱਚੇ ਛੋਟੇ ਨੇ, ਅੱਜ ਘਰ ਤਾਂ ਬਣਾਉਣ ਦੇ ਹਾਲੇ ਕੋਈ ਸੰਭਵ ਹਾਲਾਤ ਨਹੀਂ ਹੈਗੇ।
ਹਾਲਾਤ ਹੀ ਨਹੀਂ।
ਸੋ ਜੋ ਸਾਡੀ ਕਮੇਟੀ ਨੇ ਜਿਹੜਾ ਫੈਸਲਾ ਲਿਆ ਕਿ ਅਸੀਂ 1.25 ਲੱਖ ਰੁਪਇਆ ਬੱਚਿਆਂ ਦੇ ਅਕਾਊਂਟ 'ਚ ਰਖਾਵਾਂਗੇ।
ਇਸ ਵੇਲੇ ਅਸੀਂ ਮੌਜੂਦ ਹਾਂ sultanpurlodhi ਦੇ ਪਿੰਡ ਭੈਣੀ ਕਾਦਰ ਬਖਸ਼। ਤਬਾਹੀ ਦਾ ਮੰਜ਼ਰ ਸਾਹਮਣੇ ਨਜ਼ਰ ਆ ਰਿਹਾ ਹੈ। ਇਹ ਪੂਰੀ ਤਰ੍ਹਾਂ ਦੇ ਨਾਲ ਢੱਠਿਆ ਹੋਇਆ ਘਰ, ਤਬਾਹ ਹੋਇਆ ਹੈ ਘਰ, ਜਿਹੜਾ ਹੜ੍ਹਾਂ ਦੀ ਸਥਿਤੀ ਬਿਆਨ ਕਰ ਰਿਹਾ ਹੈ ਕਿ ਕਿਸ ਕਦਰ ਹੜ੍ਹਾਂ ਦੇ ਪਾਣੀ ਨੇ ਇਸ ਇਲਾਕੇ ਦੇ ਵਿੱਚ ਕਹਿਰ ਢਾਇਆ। ਹਾਲਾਂਕਿ ਕਹਿਰ ਹਲੇ ਵੀ ਜਾਰੀ ਹੈ, ਹਲੇ ਵੀ ਇਸ ਘਰ ਦੇ ਚਾਰ ਚੁਫੇਰੇ ਪਾਣੀ ਖੜਾ ਹੋਇਆ ਨਜ਼ਰ ਆ ਰਿਹਾ ਹੈ, ਕਿਉਂਕਿ ਜੋ ਦਰਿਆ ਤੋਂ ਬੰਨ ਚ ਪਾੜ ਪਿਆ ਹੈ 2000 ਫੁੱਟ ਦੇ ਕਰੀਬ, ਉਸ ਦੇ ਨਾਲ 16 ਪਿੰਡ ਪ੍ਰਭਾਵਿਤ ਹੋਏ, ਜਿਨ੍ਹਾਂ ਚੋਂ ਇੱਕ ਪਿੰਡ ਹੈ ਭੈਣੀ ਕਾਦਰ ਬਖਸ਼। ਤੋਂ ਇਸ ਵੇਲੇ ਅਸੀਂ ਉਸ ਘਰ ਦੇ ਬਾਹਰ ਖੜੇ ਹਾਂ, ਜਿਸ ਘਰ ਦੇ ਵਿੱਚ ਕੋਈ ਰਹਿਣ ਯੋਗ ਛੱਤ ਨਹੀਂ ਬਚੀ ਔਰ ਇਹ ਸਾਰੇ ਪਰਿਵਾਰ ਨੂੰ ਜਿਹੜਾ ਇੱਥੋਂ ਪਿੱਛੇ ਉੱਚੀ ਥਾਂ ਤੇ ਸ਼ਿਫਟ ਹੋਣਾ ਪਿਆ ਹੈ। ਪਰ ਇਸ ਘਰ ਦਾ ਇੱਕ ਛੋਟਾ ਜਿਹਾ ਬੱਚਾ ਜ਼ਰੂਰ ਇੱਥੇ ਮੌਜੂਦ ਹੈ। ਸਭ ਤੋਂ ਪਹਿਲਾਂ ਸਰਪੰਚ ਗੁਰਪ੍ਰੀਤ ਸਿੰਘ ਹਰਾਂ ਦੇ ਨਾਲ ਗੱਲ ਕਰਾਂਗੇ, ਉਹ ਦੱਸਣਗੇ ਕਿ ਇੱਥੇ ਹੜ੍ਹਾਂ ਦੇ ਪਾਣੀ ਨੇ ਕਿੰਨਾ ਕੁ ਕਹਿਰ ਢਾਇਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਪ੍ਰੀਤ ਸਿੰਘ ਜੀ, ਮੌਜੂਦਾ ਸਰਪੰਚ। ਪਾਣੀ ਦਾ ਕਹਿਰ ਤੇ ਬਹੁਤ ਜ਼ਿਆਦਾ ਭਾਜੀ ਹੁਣੀ ਦੇਖ ਕੇ ਵੀ ਆਏ ਨੇ ਅੱਗੇ ਜੀ, ਮੰਨ ਲਓ ਬਾਕੀ ਤੁਹਾਨੂੰ ਸਾਹਮਣੇ ਮੰਜ਼ਰ ਦੇਖ ਹੀ ਰਹੇ ਨੇ, ਮੰਨ ਲਓ ਵੀ ਹਾਲਾਤ ਜਿਹੜੇ ਸਾਡੇ ਬਹੁਤ ਮਾੜੇ ਬਣ ਗਏ ਨੇ। ਤੇ 9 ਘਰ ਅੱਗੇ ਦਿਖਾਏ ਨੇ ਭਾਜੀ ਨੂੰ ਰਾਮਪੁਰ ਗੋਰੇ ਦੇ ਵਿੱਚ, 10ਵਾਂ ਘਰ ਆ ਜਿਹੜਾ ਭੈਣੀ ਕਾਦਰ ਬਖਸ਼ ਦੇ ਵਿੱਚ ਹੈ।
ਇਹ 10ਵਾਂ ਘਰ।
ਇਹ ਛੋਟਾ ਜਿਹਾ ਬੱਚਾ ਤੁਸੀਂ ਦੇਖ ਰਹੇ ਹੋ ਇੱਥੇ ਦਾ ਪਤਾ। ਤੇ ਜਿਹੜੇ ਇਹਦੇ ਫਾਦਰ ਸੀਗੇ, ਉਹਨਾਂ ਦੀ ਡੈਥ ਹੋ ਗਈ ਸੀਗੀ ਅੱਜ ਤੋਂ 5 ਕੁ ਸਾਲ ਪਹਿਲਾਂ, ਤੇ 3 ਕੁ ਸਾਲ ਬਾਅਦ ਇਹਦੀ ਮਾਤਾ ਦੀ ਡੈਥ ਹੋ ਗਈ ਸੀ। ਇਹ ਇਕੱਲਾ ਬੱਚਾ ਹੈ ਜੀ, ਤੇ ਆਪਣੇ ਤਾਈ ਤਾਇਆ ਦੇ 3 ਕਿੱਲੇ ਪੈਲੀ ਇਹਦੇ ਕੋਲੇ।
ਇਕੱਲਾ ਬੱਚਾ ਹੈ? ਕਿੰਨੀ ਪੈਲੀ ਕਿੰਨੀ ਕੁ ਇਹਨਾਂ ਕੋਲ? ਅੱਛਾ, ਤਾਏ ਕੋਲ ਰਹਿੰਦਾ ਹੈ।
ਹਾਂ, ਤਾਏ ਤਾਈ ਕੋਲੇ ਰਹਿੰਦੇ।
ਇਹ ਦੋ ਭਰਾ?
ਇਹ ਦੋ ਭਰਾ ਵਾ ਜੀ, ਇੱਕ ਛੋਟਾ ਹੈ।
ਮਾਂ-ਪਿਓ ਸਿਰ ਤੇ ਨਹੀਂ, ਤੇ ਛੱਤ ਵੀ ਗਈ।
ਮਾਂ ਪਿਓ ਹੈ ਨਹੀਂ ਇਹਦੇ 'ਚ, ਛੱਤ ਵੀ ਗਈ ਸੀ।
ਦਿਲ ਕੰਬਦਾ ਹੈ ਜੀ ਜਦ।
ਬਿਲਕੁਲ।
ਮਤਲਬ ਵਾਲੀ ਮਨ ਭਰ ਜਾਂਦਾ ਵੇਖ ਕੇ ਕਿੰਨੀ ਤਬਾਹੀ ਹੋਈ ਹੈ।
ਬਿਲਕੁਲ ਬਿਲਕੁਲ, ਬਹੁਤ ਜ਼ਿਆਦਾ।
ਕਿਵੇਂ ਇਹਦਾ ਘਰ ਬਣੂ, ਕੌਣ ਇਹਨਾਂ ਦੀ ਮਦਦ ਕਰੂਗਾ?
ਹਾਂ, ਬਹੁਤ ਸੰਸਥਾਵਾਂ ਨੇ ਵੀ ਸਾਥ ਦੇ ਰਹੇ ਨੇ। ਮੰਨ ਲਓ ਸਾਨੂੰ ਇਹ ਸੀ ਵੀ 3 ਸਾਲ ਤੋਂ ਇਹ ਰਹਿ ਰਿਹਾ ਉਹਨਾਂ ਕੋਲ, ਤਾਏ ਤਾਈ ਕੋਲੇ, ਤੇ ਐਤਕੀ ਸਾਨੂੰ ਇਹ ਸੀ ਵੀ ਚਲੋ ਇਹਦਾ ਠੇਕਾ ਹਿੱਸਾ ਦੇ ਕੇ ਇਹਨੂੰ, ਕੁਛ ਸਾਡੇ ਕੋਲੇ ਪੈਸੇ ਇਹਦੇ ਹੈਗੇ ਸੀਗੇ, ਮੰਨ ਲਓ ਠੇਕੇ ਤੇ ਜ਼ਮੀਨ ਤਾਇਆ ਤਾਈ ਵਾਹ ਰਹੇ ਨੇ, ਉਹ ਪੈਸੇ ਕੁਛ ਜੋੜੇ ਹੋਏ ਸੀਗੇ, ਕੁਛ ਐਤਕੀ ਠੇਕਾ ਦੇਣਾ ਸੀ ਇਹਨੂੰ। ਉਸ ਤੋਂ ਬਾਅਦ ਸਾਨੂੰ ਇਹ ਸੀਗਾ ਵੀ ਅਸੀਂ ਉੱਥੋਂ ਇਹਨੂੰ ਚੱਕ ਕੇ ਤੇ ਇੱਥੇ ਰਸਤੇ ਤੇ ਲੈ ਆਵਾਂਗੇ, ਇੱਥੇ ਭਰਤੀ ਪਾ ਕੇ ਇੱਥੇ ਘਰ ਬਣਾਵਾਂਗੇ ਇਹਦਾ। ਸਾਡੀ ਇਹ ਉਮੀਦ ਸੀ। ਤੇ ਐਤਕੀ ਜਿਹੜੀ ਫਸਲ ਆ ਉਹ ਬਰਬਾਦ ਹੋ ਗਈ ਹੈ, ਤੇ ਠੇਕਾ ਵੀ ਮੰਨ ਲਓ ਉਹ ਵੀ ਗਿਆ, ਤੇ ਜੇ ਠੇਕਾ ਵੀ ਤਾਂ ਹੀ ਦਊਗਾ ਜੇ ਮੰਨ ਲਓ ਫਸਲ ਹੋਊਗੀ ਤੇ।
ਜਿਹੜਾ ਘਰ ਹੈਗਾ ਸੀ ਉਹ ਵੀ ਗਿਆ।
ਜਿੰਨੇ ਵੀ ਠੇਕੇ ਤੇ ਜ਼ਮੀਨ ਲਈ ਹੈ, ਠੇਕਾ ਤਾਂ ਹੀ ਪਰ ਕੋਈ ਫਸਲ ਹੋਊਗੀ, ਤਾਂ ਫਸਲ ਹੀ ਨਹੀਂ ਹੋਈ ਤੇ ਠੇਕਾ ਤਾਂ ਮੰਨ ਲਓ ਨਾਮੁਮਕਿਨ ਦੇਣਾ ਜੀ। ਤੇ ਸਰਕਾਰ ਦਾ ਤੇ ਪਤਾ ਹੀ ਹੈ, ਮੰਨ ਲਓ ਕਿ 20,000 ਖਰਾਬਾ ਕਹਿੰਦੇ ਨੇ, ਕਦੋਂ ਆਉਣਾ ਕਦੋਂ ਨਹੀਂ ਆਉਣਾ ਉਹ ਤੇ ਬਾਅਦ ਦੀ ਗੱਲ।
ਪੁੱਤ, ਕੀ ਨਾਂ ਹੈ?
ਦਵਿੰਦਰਪ੍ਰੀਤ ਸਿੰਘ।
ਪੜ੍ਹਦੇ ਹੋ?
ਹਾਂਜੀ।
ਕਿਹੜੀ ਕਲਾਸ?
ਛੇਵੀਂ 'ਚ।
ਛੇਵੀਂ?
ਹਾਂਜੀ।
ਆ ਸਾਰਾ ਕੁਝ ਆਪਣੇ ਅੱਖੀਂ ਵੇਖਿਆ?
ਹਾਂਜੀ।
ਔਰ ਤੁਹਾਨੂੰ ਆਪਾਂ ਜਿੱਦਾਂ ਪਹਿਲਾਂ ਗੱਲ ਕਰ ਰਹੇ ਸੀ ਕਿ ਜਿੱਥੇ ਜਾਓ ਉਸ ਤੋਂ ਅੱਗੇ ਜਾ ਕੇ ਹੋਰ ਦਰਦ ਨਿਕਲਦਾ। ਆਪਾਂ ਉੱਥੇ ਦੇਖ ਕੇ ਆਏ ਹਾਂ, ਇੱਥੇ ਆ ਕੇ ਇਹ ਚੀਜ਼ਾਂ ਜਿਸ ਜਿਸ ਤਰ੍ਹਾਂ ਲੱਗਦੀਆਂ ਉਸ ਤਰ੍ਹਾਂ ਨਹੀਂ ਜਾਣ ਹੁੰਦਾ। ਜੇ ਇਹ ਚੀਜ਼ਾਂ ਰੱਬ ਨਾ ਕਰੇ ਕੱਲ੍ਹ ਨੂੰ ਕਿਤੇ ਸਾਡੇ ਬੱਚਿਆਂ 'ਤੇ ਹੋਣ ਤਾਂ ਫਿਰ ਇਹ ਚੀਜ਼ਾਂ ਨੂੰ ਅਬਜ਼ਰਵ ਕੀਤਾ ਜਾ ਸਕਦਾ। ਉੱਦਾਂ ਤਾਂ ਚੀਜ਼ਾਂ ਬਿਆਨ ਹੀ ਨਹੀਂ ਹੋ ਸਕਦੀਆਂ। ਜਿਸ ਚੀਜ਼ ਦੀ ਇੱਥੇ ਕੁਛ ਰਿਹਾ ਹੀ ਨਹੀਂ, ਉਹ ਵੀ ਦੋ ਬੱਚੇ ਛੋਟੇ, ਇੱਕ ਇਹ ਆ, ਦੂਸਰਾ ਵੀਰ ਹੈ, ਇਹ ਤੋਂ ਵੀ ਛੋਟਾ ਹੈ, ਉਹ ਇਹ ਤੋਂ ਵੀ ਛੋਟਾ ਹੈ।
3 ਸਾਲ ਦਾ, 3 ਸਾਲ ਦਾ।
ਜੀ ਜੀ ਜੀ, ਇਹ ਬਹੁਤ ਔਖਾ ਹੈ ਜੀ। ਇਹਨਾਂ ਚੀਜ਼ਾਂ ਨੂੰ ਬਿਆਨ ਕਰਨਾ ਪੋਸੀਬਲ ਨਹੀਂ ਹੈਗਾ।
ਪਰ ਭਾਈ ਦੁੱਖ ਹੁੰਦਾ ਹੈ ਵੀ ਪੰਜਾਬੀ ਉਹ ਕੌਮ ਜਿਨ੍ਹਾਂ ਨੇ ਦੇਸ਼ ਦੀ ਸਭ ਤੋਂ ਵੱਧ ਸੇਵਾ ਕੀਤੀ ਹੈ, ਪਰ ਸਰਕਾਰਾਂ ਕਿਉਂ ਭੁੱਲਦੀਆਂ ਪਈਆਂ ਨੇ?
ਇਹ ਸਰਕਾਰਾਂ ਨੂੰ ਤਾਂ ਇੱਕ ਮੁੱਦਾ ਚਾਹੀਦਾ ਹੁੰਦਾ ਜੀ ਵੀ ਇਹ ਖਾਲਿਸਤਾਨੀ ਨੇ, ਇਹ ਇਹ ਨੇ, ਉਹ ਨੇ, ਪਰ ਪੰਜਾਬੀ ਹਰ ਕਿਤੇ ਖੜਦੇ ਨੇ, ਇਕੱਲਾ ਪੰਜਾਬ 'ਚ ਨਹੀਂ, ਬਾਹਰ ਵੀ ਜਦੋਂ ਕਿਤੇ ਮੁਸੀਬਤ ਪੈਂਦੀ ਹੈ ਤੇ ਇੱਕ ਪੰਜਾਬ ਹੀ ਇਸ ਸੂਬਾ ਜਿਹੜਾ ਹਰ ਕਿਸੇ ਨਾਲ ਖੜਦਾ ਹੈ।
ਤਾਂ ਸਿਆਸਤ ਹੀ ਕਰਨੀ। ਪੂਰੇ ਦੇਸ਼ 'ਚ, ਪੂਰੀ ਦੁਨੀਆ 'ਚ।
ਹਿਮਾਚਲ ਦੇ ਵਿੱਚ ਕਿਤੇ ਵੀ ਬਾੜ ਆਉਂਦੀ ਜਾਂ ਕੋਈ ਚੀਜ਼ ਮੰਨ ਲਓ ਕੋਈ ਹਲਚਲ ਹੁੰਦੀ ਹੈ ਤਾਂ ਜਿਹੜੀ ਪਾਣੀ ਦੀ ਬੋਤਲ ਹੈ ਉਹ 100-200 ਰੁਪਏ ਦੀ ਹੋ ਜਾਂਦੀ ਹੈ, ਜਿਹੜੀ ਇੱਥੇ ਆ ਉਹ ਫ੍ਰੀ ਹੋ ਜਾਂਦੀ ਹੈ।
ਭਾਜੀ ਹੁਣ ਵੀ ਜੰਗ ਲੱਗੀ ਤੇ ਹੁਣ ਵੀ ਸਭ ਤੋਂ ਵੱਧ ਅੱਗੇ ਪੰਜਾਬੀ ਸੀਗੇ।
ਹਾਂ, ਪੰਜਾਬੀ ਸੀਗੇ, ਤੇ ਬਾਕੀ ਜਿਹੜੀ ਪੰਜਾਬ ਹੀ ਆ ਜਿਹੜੀ ਹਰ ਕੋਈ ਚੀਜ਼ ਫ੍ਰੀ ਕਰ ਦਿੰਦਾ।
ਭਾਜੀ, ਜਿਸ ਤਰ੍ਹਾਂ ਸਰਪੰਚ ਸਾਹਿਬ ਨੇ ਦੱਸਿਆ ਕਿ ਇਹ ਜਿਹੜੇ ਬੱਚੇ ਆ ਇਹ ਆਪਣੇ ਤਾਇਆ ਤਾਈ ਨਾਲ ਰਹਿ ਰਹੇ ਆ ਤੇ ਬੱਚੇ ਛੋਟੇ ਨੇ, ਅੱਜ ਘਰ ਤਾਂ ਬਣਾਉਣ ਦੇ ਹਾਲੇ ਕੋਈ ਸੰਭਵ ਹਾਲਾਤ ਨਹੀਂ ਹੈਗੇ।
ਹਾਲਾਤ ਹੀ ਨਹੀਂ।
ਸੋ ਜੋ ਸਾਡੀ ਕਮੇਟੀ ਨੇ ਜਿਹੜਾ ਫੈਸਲਾ ਲਿਆ ਕਿ ਅਸੀਂ 1.25 ਲੱਖ ਰੁਪਇਆ ਬੱਚਿਆਂ ਦੇ ਅਕਾਊਂਟ 'ਚ ਰਖਾਵਾਂਗੇ, ਘਰ ਨਹੀਂ ਬਣਾਉਣਗੇ, ਆਪਣੇ ਅਕਾਊਂਟ 'ਚ ਰੱਖਣਗੇ। ਜਦ ਤੱਕ ਇਹ ਵੱਡੇ ਹੁੰਦੇ ਨੇ ਤਾਂ ਉਹ ਜਿਹੜੀ ਅਮਾਊਂਟ ਆ ਉਹ ਕਿਸੇ ਹੱਦ ਤੱਕ ਕੁਛ ਵੱਡੀ ਹੋ ਜਾਏਗੀ। ਇਹ ਬੱਚੇ ਜਦ ਤੱਕ ਇਹਨਾਂ ਨੂੰ ਇਸ ਚੀਜ਼ ਦੀ ਸਮਝ ਲੱਗੂਗੀ, ਇਹ ਉਹਦੇ ਅਕੋਰਡਿੰਗਲੀ ਆਪਣੀ ਉਸ ਚੀਜ਼ ਨੂੰ ਜਿਹੜਾ ਵਰਤ ਸਕਣ ਆਪਣੀ ਪੜ੍ਹਾਈ ਵਾਸਤੇ ਜਾਂ ਕੁਛ।
ਆਪਣੀ ਪੜ੍ਹਾਈ ਵਾਸਤੇ ਜਾਂ ਕਿਸੇ ਵੀ।
ਚਲੋ ਜੇ 5-7 ਸਾਲ, ਹਾਂ, ਜੇ 5-7 ਸਾਲ ਉਹ ਰਹਿ ਜਾਂਦੇ ਆ ਤੇ ਉਹ ਥੋੜ੍ਹੀ ਇੱਕ ਅਮਾਊਂਟ ਬਣ ਜੂਗੀ ਜਿਹੜੀ ਇਹਨਾਂ ਦੇ ਕੰਮ ਆ ਸਕੂਗੀ। ਤੇ ਜਿਹੜੇ ਤਾਇਆ ਤਾਈ ਇਹਨਾਂ ਨੂੰ ਸੰਭਾਲ ਰਹੇ ਨੇ, ਸਲੂਟ ਆ ਸਾਡਾ ਉਹਨਾਂ ਨੂੰ ਵੀ। ਤੇ ਐਜ਼ ਆ ਇਨਸਾਨੀਅਤ ਜਿਹੜੇ ਇਹਨਾਂ ਦਾ ਉਹ ਆਪਣਾ ਫਰਜ਼ ਨਿਭਾ ਰਹੇ ਨੇ। ਅਸੀਂ 50,000 ਰੁਪਈਆ ਅਸੀਂ ਉਹਨਾਂ ਨੂੰ ਇਹਨਾਂ ਦੀ ਪਰਵਰਿਸ਼ ਲਈ ਹੋਰ ਦੇ ਕੇ ਜਾਵਾਂਗੇ ਅਲੱਗ ਤੋਂ। ਉਹ ਚਾਹਣ ਇਹਨਾਂ ਦੇ ਅਕਾਊਂਟ 'ਚ ਰੱਖ ਦੇਣ, ਉਹ ਚਾਹਣ ਉਹ ਇਸ ਚੀਜ਼ ਲਈ ਇਹਨਾਂ ਦੀ ਜਿਹੜੀ ਆ ਪਰਵਰਿਸ਼ ਲਈ ਵਰਤਣ, ਬੱਚੇ ਦੀ ਪੜ੍ਹਾਈ ਲਈ।
ਬੱਚਿਆਂ ਦੀ ਪੜ੍ਹਾਈ ਵੀ ਜਾਰੀ ਰਹਿਣੀ ਚਾਹੀਦੀ ਹੈ ਇਹਨਾਂ ਦਾ, ਕਿਉਂਕਿ ਉਹਨਾਂ ਦਾ ਵੀ ਬੜਾ ਨੁਕਸਾਨ ਹੋਇਆ।
ਹਾਂ, ਬਹੁਤ ਸਾਰੇ ਖਰਚੇ ਹੁੰਦੇ ਨੇ, ਉਹਨਾਂ ਦਾ ਵੀ ਬੜਾ ਨੁਕਸਾਨ ਹੋ ਗਿਆ, ਪਰਿਵਾਰ ਦਾ ਆਪਣਾ ਗੁਜ਼ਾਰਾ ਬਹੁਤ ਮੁਸ਼ਕਿਲ ਆ। ਸੋ ਉਹ ਇੱਕ 50,000 ਰੁਪਈਆ ਵੱਖਰਾ ਤੇ 1.25 ਲੱਖ ਇਹਨਾਂ ਦੇ ਅਕਾਊਂਟ ਦੇ ਵਿੱਚ ਜਿਹੜਾ ਅਸੀਂ ਵੱਖਰਾ।
ਸੋ ਸਾਹਿਬ, ਇਹ ਵੀ ਇਹਨਾਂ ਪੰਜਾਬ ਦੇ ਪੁੱਤਾਂ ਦੀ ਜਿਹੜੇ ਪੰਜਾਬ ਦੇ ਨਾਲ ਖੜੇ ਆ ਕੇ, ਇਹ ਬੜੀ ਵਧੀਆ ਗੱਲ ਹੈ ਜੀ।
ਬੜੀ ਵਧੀਆ ਗੱਲ ਹੈ, ਬੜੀ ਮੈਨੂੰ ਚੰਗੀ ਲੱਗੀ ਹੈ। ਪਰ ਮੈਂ ਪਰਿਵਾਰ ਨੂੰ ਬੇਨਤੀ ਕਰੂੰਗਾ ਕਿ ਮੇਰਾ ਆਪਣਾ ਹੀ ਪਰਿਵਾਰ ਆ ਉਹ, ਤੇ ਉਹਨਾਂ ਨੂੰ ਬੇਨਤੀ ਕਰੂੰਗਾ ਕਿ ਜਿਹੜਾ ਉਹ 50,000 ਰੁਪਇਆ ਉਹ ਵੀ ਇਹਨਾਂ ਦੇ ਜਿਹੜੀ 1.25 ਲੱਖ ਭਾਜੀ ਨੂੰ ਦੇ ਰਹੇ ਨੇ ਪਹਿਲੋਂ, ਜਿਹੜਾ 50 ਹੋਰ ਦੇ ਰਹੇ ਨੇ ਉਹ ਵੀ FD ਕਰਾਵਾਂਗੇ ਇਹਨਾਂ ਦੇ ਨਾਲ।
ਭੈਣੀ ਕਾਦਰ ਬਖਸ਼ ਪਿੰਡ ਦੀਆਂ ਤਸਵੀਰਾਂ ਨੇ ਜਿੱਥੇ ਤਬਾਹੀ ਦਾ ਮੰਜ਼ਰ ਸਾਫ਼ ਤੌਰ ਤੇ ਨਜ਼ਰ ਆ ਰਿਹਾ ਹੈ। ਤੋ ਇਹ ਘਰ, ਛੋਟੇ ਛੋਟੇ ਬੱਚੇ ਜਿਨ੍ਹਾਂ ਦੇ ਸਿਰ ਤੇ ਮਾਂ-ਪਿਓ ਦਾ ਸਾਇਆ ਨਹੀਂ ਹੈ, ਮਾਂ-ਪਿਓ ਛੋਟੀ ਉਮਰੇ ਹੀ ਇਸ ਦੁਨੀਆ ਤੋਂ ਰੁਖਸਤ ਹੋ ਚੁੱਕੇ ਹੈ, ਤਾਇਆ ਤਾਈ ਕੋਲ ਰਹਿ ਰਹੇ ਹੈ। ਤੋ ਇਹਨਾਂ ਦਾ ਇੱਕੋ ਇੱਕ ਜਿਹੜਾ ਇੱਕ ਕਮਰੇ ਦਾ ਘਰ ਸੀ ਉਹ ਵੀ ਤਬਾਹ ਹੋ ਚੁੱਕਿਆ ਹੈ। ਤੇ ਆ ਦੁਬਈ ਤੋਂ ਆਏ ਭਰਾਵਾਂ ਵੱਲੋਂ ਇਹਨਾਂ ਨੂੰ 1.25 ਲੱਖ ਇੱਕ ਤੇ 50,000, ਯਾਨੀ ਕਿ 1.75 ਲੱਖ ਰੁਪਏ ਦੀ ਆਰਥਿਕ ਸਹਾਇਤਾ ਦੇਣ ਦਾ ਐਲਾਨ ਕੀਤਾ ਗਿਆ ਹੈ, ਜਿਹੜੀ ਕਿ ਤੁਰੰਤ ਮੌਕੇ ਤੇ ਹੀ ਦਿੱਤੀ ਗਈ ਹੈ, ਤਾਂ ਜੋ ਇਹ ਪੈਸੇ ਬੱਚਿਆਂ ਦੇ ਆਉਣ ਵਾਲੇ ਭਵਿੱਖ ਦੇ ਵਿੱਚ ਪੜ੍ਹਾਈ ਦੇ ਜਾਂ ਹੋਰ ਕਿਸੇ ਕੰਮ ਆ ਸਕਣ। ਪਰ ਦੁੱਖ ਹੈ ਕਿ ਸਭ ਤੋਂ ਵੱਡਾ ਫਰਜ਼ ਬਣਦਾ ਸੀ ਸਰਕਾਰਾਂ ਦਾ, ਕਿਉਂਕਿ ਪੰਜਾਬੀ ਉਹ ਕੌਮ ਹੈ ਜਿਨ੍ਹਾਂ ਨੇ ਦੇਸ਼ ਦੀ ਆਜ਼ਾਦੀ ਤੋਂ ਲੈ ਕੇ ਹੁਣ ਤੱਕ ਹਰ ਮੌਕੇ ਸਭ ਤੋਂ ਵੱਧ ਕੁਰਬਾਨੀ ਦਿੱਤੀ, ਸਭ ਤੋਂ ਵੱਡੀ ਸੇਵਾ ਪੰਜਾਬ ਦੇ ਲੋਕਾਂ ਨੇ ਦੇਸ਼ ਦੀ ਕੀਤੀ। ਪਰ ਅੱਜ ਜਦੋਂ ਪੰਜਾਬ ਤੇ ਮੁਸੀਬਤ ਪਈ ਤਾਂ ਕਿਤੇ ਨਾ ਕਿਤੇ ਸਰਕਾਰਾਂ ਨੇ ਪੰਜਾਬ ਨੂੰ ਅਣਡਿੱਠਿਆ ਕੀਤਾ। ਕੈਮਰਾ ਪਰਸਨ ਅਵਤਾਰ ਸਿੰਘ ਦੇ ਨਾਲ ਮਨਿੰਦਰ ਸਿੰਘ ਮੋਂਗਾ, PTC news, ਪਿੰਡ ਭੈਣੀ ਕਾਦਰ ਬਖਸ਼, sultanpurlodhi.